ਰੈਣ ਦਿਨਸ ਦੋਏ ਸੱਦੇ ਪਏ, ਕੋਈ ਰਾਤ ਤੇ ਦਿਨ ਤੈਨੂੰ ਸੱਦਾ ਦੇਣ ਲਈ ਬਣਾਏ। ਆਖੋ ਸਤਨਾਮ। ਉਹ ਤੈਨੂੰ ਸੱਦਦੇ ਉੱਠ ਅੰਮ੍ਰਿਤ ਵੇਲੇ, ਉਹ ਰਾਤ ਵੀ ਲੰਘ ਗਈ, ਉਹ ਦਿਨ ਵੀ ਲੰਘ ਗਿਆ, ਉਹ ਇੱਕ ਹੋਰ ਰਾਤ ਲੰਘ ਗਈ, ਇੱਕ ਹੋਰ ਦਿਨ ਲੰਘ ਗਿਆ। ਕਹਿੰਦੇ ਰੈਣ ਦਿਨਸ ਦੋਏ ਸੱਦੇ ਪਏ, ਸੱਦਾ ਦੇਣ ਆਉਂਦੇ ਨੇ ਤੈਨੂੰ। ਵੇਖ ਦਿਨ ਹੋ ਗਿਆ, ਫਿਰ ਰਾਤ ਪੈ ਗਈ, ਹਨੇਰਾ ਹੋ ਗਿਆ, ਦਿਨ ਚਲੇ ਗਿਆ, ਉਹ ਸੂਰਜ ਚਲੇ ਗਿਆ, ਚੰਦਰਮਾ ਆ ਗਿਆ, ਫਿਰ ਸੂਰਜ ਚਲੇ ਗਿਆ। ਕਹਿੰਦੇ ਤੂੰ ਹਿਲਦਾ ਹੀ ਨਹੀਂ। ਕੀ ਗਾਫਲ ਹੋਏ ਕੇ ਸੁੱਤਾ ਪਿਆ, ਗਾਫਲ ਹੋਏ ਕੇ ਜਨਮ ਗਵਾਇਓ। ਇੰਨੇ ਤੈਨੂੰ ਅਲਾਰਮ ਵੱਜਦੇ ਰਹੇ, ਜਿਹੜਾ ਅਲਾਰਮ ਲਾ ਕੇ ਸੌਂ ਜੇ ਉੱਠੇ ਨਾ ਨਾ ਢੀਠ ਹੋਇਆ, ਉਹਦੇ ਸਾਰੇ ਕੰਮ, ਗੱਡੀ, ਬੱਸ, ਟ੍ਰੇਨ, ਪਲੇਨ ਸਾਰਾ ਕੁਝ ਲੰਘ ਜਾਂਦਾ ਉਹਦਾ। ਤੇ ਭਾਈ ਗੁਰਦਾਸ ਜੀ ਆਖਦੇ ਪਾਤਣ ਡੋਬੈ ਪਾਤਣੀ, ਬੇੜੀ ਵਿੱਚ ਬੈਠਾ ਸੀ, ਇਹਨੂੰ ਤਾਰਨਾ ਤੇ ਬੇੜੀ ਡੋਬ ਕੇ ਬਹਿ ਗਿਆ। ਜਿਸ ਬੇੜੀ 'ਚ ਬੈਠਾ ਉਹ ਡੋਬ ਲਈ, ਤਾਰਨੀ ਤੇ ਕੀ ਸੀ, ਡੋਬ ਕੇ ਬਹਿ ਗਿਆ। ਡੂਬੋ ਗੇਰੇ ਬਾਪਰੇ ਬਹੁ ਲੋਗਨ ਕੇ, ਆਪ ਡੁੱਬੇ ਚਉ ਵੇਦ ਵਿੱਚ ਚੇਲੇ ਦੀਏ ਬਹਾਏ। ਕਈ ਗੁਰੂ ਡੁੱਬ ਗਏ, ਉਹਨਾਂ ਦੇ ਚੇਲੇ ਅੱਗੇ ਡੁੱਬ ਗਏ, ਗਾੜੀ ਉਹਨਾਂ ਦੇ ਡੁੱਬ ਗਏ ਜਿਨ੍ਹਾਂ ਨੇ ਵਿਸ਼ਵਾਸ ਗਲਤ ਰੱਖਿਆ।